ਹਾਂਜੀ ਵੀਰੇ, ਕੀ ਹਾਲ ਨੇ ਜੀ ਸਾਰੇ ਭਰਾਵਾਂ ਦੇ? ਬਾਈ ਕੱਲ੍ਹ ਆਪਾਂ ਬਾਜੀ ਕਰਾਈ ਸੀ ਪਿੰਡ ਲੋਹਾਰੀ 17 ਅਪ੍ਰੈਲ। ਤੇ ਆਹ ਕਬੂਤਰਾਂ ਵਾਲਿਆਂ ਦੇ ਆਪਦੇ ਲੱਛਣ ਦੇਖ ਲਓ ਯਾਰ। ਆਹ ਦੇ ਕਿੱਥੇ ਗੰਦਾ ਕੱਪੜਾ, ਇੱਧਰ ਗੁਰੂ ਘਰ ਦੇ ਦੇਖ ਲਓ ਕਿੱਥੇ ਸਿੱਟ ਕੇ ਗਏ ਨੇ। ਤੇ ਮੁੜ ਕੇ ਆਹ ਪੌੜੀ ਵੀਰੇ ਲਾ ਕੇ ਨਾ ਕੱਲ੍ਹ ਬੰਦੇ ਆਹ ਗੁਰੂ ਘਰ ਤੇ ਚੜ੍ਹੇ ਸੀ। ਪੁੱਤ, ਆਹ ਪੌੜੀ ਚੱਕ ਕੇ ਉੱਥੇ ਰੱਖ ਕੇ ਆਓ ਯਾਰ। ਤੇ ਇਹ ਆਪਣੇ ਕਬੂਤਰਾਂ ਵਾਲਿਆਂ ਦੇ ਕੰਮ ਨੇ। ਹੁਣ ਤੁਸੀਂ ਹਿਸਾਬ ਲਾ ਲਓ ਮੇਰਾ ਵੀਰ ਯਾਰ, ਇਹ ਬਾਬਾ ਜੀ ਨੇ ਸਪੈਸ਼ਲ ਲਾਂਭਾ ਦਿੱਤਾ ਬੁਲਾ ਕੇ ਯਾਰ ਬਾਈ। ਜਦੋਂ ਤੁਸੀਂ ਮੇਰਾ ਭਰਾ ਬਾਈ, ਤੁਹਾਨੂੰ ਨਾ ਅਸੀਂ ਹਰ ਇੱਕ ਗੱਲ ਕਹਿੰਦੇ ਆ ਵੀ ਬਾਈ ਤੁਹਾਡੇ ਕਬੂਤਰ ਮਿਲਣਗੇ, ਬਸ ਤੁਸੀਂ ਆਪਦੀ ਗੌਰ ਰੱਖ ਲਓ ਵੀ ਕੋਈ ਦੂਜਾ ਬੰਦਾ ਨਾ ਕੋਈ ਬਾਹਰੋਂ ਕਬੂਤਰ ਲੈ ਜੇ, ਹਨਾ। ਬਾਈ ਤੁਸੀਂ ਕਿਉਂ ਨਹੀਂ ਯਾਰ ਕਿਸੇ ਦੀ ਗੱਲ ਮੰਨਦੇ ਹੁੰਦੇ? ਜੇ ਤੁਹਾਨੂੰ ਪ੍ਰਬੰਧ ਵਧੀਆ, ਟਾਈਮ ਨਾਲ ਰੋਟੀ ਪਾਣੀ ਵਧੀਆ, ਜੇ ਤੁਹਾਨੂੰ ਮੰਨ ਕੇ ਚੱਲ ਸਹੂਲਤ ਵਧੀਆ ਮਿਲ ਜਾਂਦੀ ਆ ਉੱਠਣ ਬੈਠਣ ਦੀ, ਬਾਈ ਤੁਸੀਂ ਆਹ ਗਧਿਆਂ ਵਾਲੀਆਂ ਹਰਕਤਾਂ ਨਾ ਕਰਿਆ ਕਰੋ ਯਾਰ। ਤਾਂ ਹੀ ਆਪਣੇ ਕਬੂਤਰਾਂ ਵਾਲਿਆਂ ਨੂੰ ਲੋਕ ਮਾੜਾ ਕਹਿੰਦੇ ਨੇ।